ਸਾਹਿਬ ਸਿਟੀ ਥਾਣਾ ਸਦਰ ਬੰਗਾ, ਸਦਰ ਬੰਗਾ ਦੇ ਏਰੀਏ ਵਿੱਚ ਰਿਕਵਰੀ ਕਰਾਉਣ ਲਈ ਉੱਥੇ ਮੌਕੇ ਤੇ ਆਏ ਸੀ। ਦੌਰਾਨੇ ਰਿਕਵਰੀ ਜਿਹੜੀ ਆ, ਦੋਸ਼ੀ ਵੱਲੋਂ ਜਿਹੜਾ ਰਿਕਵਰੀ ਸਮਾਨ ਜਿਹੜਾ police ਪਾਰਟੀ ਦੇ ਯਕਦਮ ਜਿਹੜਾ ਆਪਣੇ ਲੁਕਾ ਛੁਪਾ ਕੇ ਰੱਖਿਆ ਹੋਇਆ ਵੈਪਨ ਨਾਲ ਫਾਇਰਿੰਗ ਕਰਤੀ। ਦੌਰਾਨੇ ਰਿਕਵਰੀ ਜਿਹੜੀ ਆ, ਦੋਸ਼ੀ ਵੱਲੋਂ ਜਿਹੜਾ ਰਿਕਵਰੀ ਸਮਾਨ ਜਿਹੜਾ police ਪਾਰਟੀ ਦੇ ਯਕਦਮ ਜਿਹੜਾ ਆਪਣੇ ਲੁਕਾ ਛੁਪਾ ਕੇ ਰੱਖਿਆ ਹੋਇਆ ਵੈਪਨ ਨਾਲ ਫਾਇਰਿੰਗ ਕਰਤੀ। ਦੌਰਾਨੇ ਫਾਇਰਿੰਗ ਜਿਹੜੀ ਆ, ਮੁੱਖ ਅਫਸਰ ਤੇ police ਪਾਰਟੀ ਨੇ ਉਹਦਾ ਜਵਾਬੀ ਫਾਇਰ 'ਚ ਉਹਨੂੰ ਭੱਜਣ ਤੋਂ ਰੋਕਣ ਲਈ ਜਿਹੜਾ ਉਹਦੇ ਜਿਹੜਾ ਫਾਇਰ ਕੀਤਾ ਤੇ ਉਹਦੀ ਲੱਤ ਵਿੱਚ ਇੰਜਰੀ ਹੈ। ਅੱਜ ਮੁਕੱਦਮਾ ਨੰਬਰ 104 ਦੇ ਵਿੱਚ ਮੁੱਖ ਅਫਸਰ ਥਾਣਾ ਸਿਟੀ ਗੁਰਿੰਦਰ ਸਿੰਘ ਸਰਪੰਚ ਵਾਸੀ ਹੱਪੋਵਾਲ ਨੂੰ ਜਿਹੜੀਆਂ ਗੋਲੀਆਂ ਮਰਵਾਈਆਂ ਗਈਆਂ ਸੀ, ਉਸ ਸੰਬੰਧੀ ਜਿਹੜਾ ਉੱਚ ਦੋਸ਼ੀ ਜਿਹੜਾ ਜਸਕਰਨ ਸਿੰਘ, ਕਰਨ ਸਿੰਘ, ਉਹਦੀ ਜੱਸਾ ਨੂੰ ਗ੍ਰਿਫਤਾਰ ਕੀਤਾ ਸੀ। ਉਹਦੀ ਗ੍ਰਿਫਤਾਰੀ ਤੋਂ ਬਾਅਦ ਉਹਨੇ ਪੁੱਛਤਾਛ ਦੌਰਾਨ ਜਿਹੜੀ ਆ ਮੁੱਖ ਅਫਸਰ ਨੂੰ ਇਨਕਸ਼ਾਫ ਕੀਤਾ ਸੀ ਵੀ ਉਸ ਵਾਰਦਾਤ ਤੇ ਉਸ ਤੋਂ ਪਹਿਲਾਂ ਆਪਣੇ ਜਿਹੜੇ ਸਾਥੀਆਂ ਨੂੰ ਜਿਹੜੇ ਵੈਪਨ ਦਵਾਏ ਸੀ ਤੇ ਉਹਨਾਂ ਦੀ ਬਰਾਮਦਗੀ ਲਈ ਜਿਹੜੇ ਐਸਐਚਓ ਸਾਹਿਬ ਸਿਟੀ ਥਾਣਾ ਸਦਰ ਬੰਗਾ, ਸਦਰ ਬੰਗਾ ਦੇ ਏਰੀਏ ਵਿੱਚ ਰਿਕਵਰੀ ਕਰਾਉਣ ਲਈ ਉੱਥੇ ਮੌਕੇ ਤੇ ਆਏ ਸੀ। ਦੌਰਾਨੇ ਰਿਕਵਰੀ ਜਿਹੜੀ ਆ, ਦੋਸ਼ੀ ਵੱਲੋਂ ਜਿਹੜਾ ਰਿਕਵਰੀ ਸਮਾਨ ਜਿਹੜਾ police ਪਾਰਟੀ ਦੇ ਯਕਦਮ ਜਿਹੜਾ ਆਪਣੇ ਲੁਕਾ ਛੁਪਾ ਕੇ ਰੱਖਿਆ ਹੋਇਆ ਵੈਪਨ ਨਾਲ ਫਾਇਰਿੰਗ ਕਰਤੀ। ਦੌਰਾਨੇ ਫਾਇਰਿੰਗ ਜਿਹੜੀ ਆ, ਮੁੱਖ ਅਫਸਰ ਤੇ police ਪਾਰਟੀ ਨੇ ਉਹਦਾ ਜਵਾਬੀ ਫਾਇਰ 'ਚ ਉਹਨੂੰ ਭੱਜਣ ਤੋਂ ਰੋਕਣ ਲਈ ਜਿਹੜਾ ਉਹਦੇ ਜਿਹੜਾ ਫਾਇਰ ਕੀਤਾ ਤੇ ਉਹਦੀ ਲੱਤ ਵਿੱਚ ਇੰਜਰੀ ਹੈ।
ਇਹ ਕਿੰਨੇ ਫਾਇਰ ਹੋਏ ਆ?
ਉਸ ਦੋਸ਼ੀ ਵੱਲੋਂ ਜਿਹੜਾ ਉਹਨੇ ਘਬਰਾ ਚੱਕ ਤਿੰਨ ਰਾਉਂਡ ਜਿਹੜੇ police ਪਾਰਟੀ ਦੇ ਫਾਇਰ ਕੀਤੇ ਤੇ ਜਿਸ ਵਿੱਚ ਮੁੱਖ ਅਫਸਰ ਥਾਣਾ ਸਿਟੀ ਬੰਗਾ ਵੱਲੋਂ ਵੀ ਉਹਦੇ ਜਵਾਬੀ ਫਾਇਰ ਵਿੱਚ ਦੋ ਰਾਉਂਡ ਜਿਹੜੇ ਫਾਇਰ ਕੀਤੇ।
ਤੇ ਗੋਲੀ ਕਿਸੇ police ਮੁਲਾਜ਼ਮ ਦੇ ਜਾਂ ਦੋਸ਼ੀ ਤੇ ਗੋਲੀ ਲੱਗੀ?
ਉਸ ਜਿਹੜੀ ਫਾਇਰਿੰਗ ਦੌਰਾਨ ਜਿਹੜੀ ਇਹਨੇ ਆਪਣੇ ਬਚਾਅ ਵਿੱਚ police ਪਾਰਟੀ ਪਹਿਲਾਂ ਹੀ ਅਲਰਟ ਸੀ ਤੇ ਉਹ ਆਪਣੀ ਸੇਫ ਪੋਜੀਸ਼ਨ 'ਚ ਹੋ ਗਏ।
ਇਹ ਕਿਸ ਮਾਮਲੇ ਦੇ ਵਿੱਚ ਲੜੀਂਦਾ ਸੀਗਾ?
ਇਹਨੇ ਗੁਰਵਿੰਦਰ ਸਿੰਘ ਸਰਪੰਚ ਪਿੰਡ ਇਹਦੇ ਕੋਲੋਂ ਜਿਹੜਾ ਗੋਲੀਆਂ ਮਾਰਵਾਈਆਂ ਸੀ। ਇਹਨਾਂ ਜਿਹੜੀ ਪੁਰਾਣੀ ਆਪਣੀ ਦੁਸ਼ਮਣੀ ਸੀ, ਉਸ ਸੰਬੰਧ ਵਿੱਚ ਇਹਨੇ ਆਪਣੇ ਸਾਥੀਆਂ ਦੇ ਨਾਲ ਜਿਹੜਾ ਵਾਰ ਕਰਵਾਏ ਸੀ। ਤੋਂ ਸਾਹਿਬ ਸਿਟੀ ਥਾਣਾ ਸਦਰ ਬੰਗਾ, ਸਦਰ ਬੰਗਾ ਦੇ ਏਰੀਏ ਵਿੱਚ ਰਿਕਵਰੀ ਕਰਾਉਣ ਲਈ ਉੱਥੇ ਮੌਕੇ ਤੇ ਆਏ ਸੀ। ਦੌਰਾਨੇ ਰਿਕਵਰੀ ਜਿਹੜੀ ਆ, ਦੋਸ਼ੀ ਵੱਲੋਂ ਜਿਹੜਾ ਰਿਕਵਰੀ ਸਮਾਨ ਜਿਹੜਾ police ਪਾਰਟੀ ਦੇ ਯਕਦਮ ਜਿਹੜਾ ਆਪਣੇ ਲੁਕਾ ਛੁਪਾ ਕੇ ਰੱਖਿਆ ਹੋਇਆ ਵੈਪਨ ਨਾਲ ਫਾਇਰਿੰਗ ਕਰਤੀ। ਦੌਰਾਨੇ ਰਿਕਵਰੀ ਜਿਹੜੀ ਆ, ਦੋਸ਼ੀ ਵੱਲੋਂ ਜਿਹੜਾ ਰਿਕਵਰੀ ਸਮਾਨ ਜਿਹੜਾ police ਪਾਰਟੀ ਦੇ ਯਕਦਮ ਜਿਹੜਾ ਆਪਣੇ ਲੁਕਾ ਛੁਪਾ ਕੇ ਰੱਖਿਆ ਹੋਇਆ ਵੈਪਨ ਨਾਲ ਫਾਇਰਿੰਗ ਕਰਤੀ। ਦੌਰਾਨੇ ਫਾਇਰਿੰਗ ਜਿਹੜੀ ਆ, ਮੁੱਖ ਅਫਸਰ ਤੇ police ਪਾਰਟੀ ਨੇ ਉਹਦਾ ਜਵਾਬੀ ਫਾਇਰ 'ਚ ਉਹਨੂੰ ਭੱਜਣ ਤੋਂ ਰੋਕਣ ਲਈ ਜਿਹੜਾ ਉਹਦੇ ਜਿਹੜਾ ਫਾਇਰ ਕੀਤਾ ਤੇ ਉਹਦੀ ਲੱਤ ਵਿੱਚ ਇੰਜਰੀ ਹੈ।
ਅੱਜ ਮੁਕੱਦਮਾ ਨੰਬਰ 104 ਦੇ ਵਿੱਚ ਮੁਕਤਸਰ ਥਾਣਾ ਸਿਟੀ ਗੁਰਿੰਦਰ ਸਿੰਘ ਸਰਪੰਚ ਵਾਸੀ ਹੱਪੋਵਾਲ ਨੂੰ ਜਿਹੜੀਆਂ ਗੋਲੀਆਂ ਮਰਵਾਈਆਂ ਗਈਆਂ ਸੀ, ਉਸ ਸੰਬੰਧੀ ਜਿਹੜਾ ਉੱਚ ਦੋਸ਼ੀ ਜਿਹੜਾ ਜਸਕਰਨ ਸਿੰਘ ਕਰਨ ਸਿੰਘ, ਉਹਦੀ ਜੱਸਾ ਨੂੰ ਗ੍ਰਿਫਤਾਰ ਕੀਤਾ ਸੀ। ਉਹਦੀ ਗ੍ਰਿਫਤਾਰੀ ਤੋਂ ਬਾਅਦ ਉਹਨੇ ਪੁੱਛਤਾਛ ਦੌਰਾਨ ਜਿਹੜੀ ਆ ਮੁੱਖ ਅਫਸਰ ਨੂੰ ਇਨਕਸ਼ਾਫ ਕੀਤਾ ਸੀ ਵੀ ਉਸ ਵਾਰਦਾਤ ਤੇ ਉਸ ਤੋਂ ਪਹਿਲਾਂ ਆਪਣੇ ਜਿਹੜੇ ਸਾਥੀਆਂ ਨੂੰ ਜਿਹੜੇ ਵੈਪਨ ਦਵਾਏ ਸੀ ਤੇ ਉਹਨਾਂ ਦੀ ਬਰਾਮਦਗੀ ਲਈ ਜਿਹੜੇ ਐਸਐਚਓ ਸਾਹਿਬ ਸਿਟੀ ਥਾਣਾ ਸਦਰ ਬੰਗਾ ਦੇ ਏਰੀਏ ਵਿੱਚ ਰਿਕਵਰੀ ਕਰਾਉਣ ਲਈ ਉੱਥੇ ਮੌਕੇ ਤੇ ਆਏ ਸੀ। ਦੌਰਾਨੇ ਰਿਕਵਰੀ ਜਿਹੜੀ ਆ ਦੋਸ਼ੀ ਵੱਲੋਂ ਜਿਹੜਾ ਰਿਕਵਰੀ ਸਮਾਨ ਜਿਹੜਾ ਪੁਲਿਸ ਪਾਰਟੀ ਦੇ ਯਕਦਮ ਜਿਹੜਾ ਆਪਣੇ ਲੁਕਾ ਛੁਪਾ ਕੇ ਰੱਖਿਆ ਹੋਇਆ ਵੈਪਨ ਨਾਲ ਫਾਇਰਿੰਗ ਕਰਤੀ। ਦੌਰਾਨੇ ਫਾਇਰਿੰਗ ਜਿਹੜੀ ਆ ਮੁੱਖ ਅਫਸਰ ਤੇ ਪੁਲਿਸ ਪਾਰਟੀ ਨੇ ਉਹਦਾ ਜਵਾਬੀ ਫਾਇਰ 'ਚ ਉਹਨੂੰ ਭੱਜਣ ਤੋਂ ਰੋਕਣ ਲਈ ਜਿਹੜਾ ਉਹਦੇ ਜਿਹੜਾ ਫਾਇਰ ਕੀਤਾ ਤੇ ਉਹਦੀ ਲੱਤ ਵਿੱਚ ਇੰਜਰੀ ਹੈ।
ਇਹ ਕਿੰਨੇ ਫਾਇਰ ਹੋਏ ਆ?
ਉਸ ਦੋਸ਼ੀ ਵੱਲੋਂ ਜਿਹੜਾ ਉਹਨੇ ਘਬਰਾ ਚੱਕ ਤਿੰਨ ਰਾਉਂਡ ਜਿਹੜੇ ਪੁਲਿਸ ਪਾਰਟੀ ਦੇ ਫਾਇਰ ਕੀਤੇ ਤੇ ਜਿਸ ਵਿੱਚ ਮੁੱਖ ਅਫਸਰ ਥਾਣਾ ਸਿਟੀ ਬੰਗਾ ਵੱਲੋਂ ਵੀ ਉਹਦੇ ਜਵਾਬੀ ਫਾਇਰ ਵਿੱਚ ਦੋ ਰਾਉਂਡ ਜਿਹੜੇ ਫਾਇਰ ਕੀਤੇ।
ਤੇ ਗੋਲੀ ਕਿਸੇ ਪੁਲਿਸ ਮੁਲਾਜ਼ਮ ਦੇ ਜਾਂ ਦੋਸ਼ੀ ਤੇ ਗੋਲੀ ਲੱਗੀ?
ਉਸ ਜਿਹੜੀ ਫਾਇਰਿੰਗ ਦੌਰਾਨ ਜਿਹੜੀ ਇਹਨੇ ਆਪਣੇ ਬਚਾਅ ਵਿੱਚ ਪੁਲਿਸ ਪਾਰਟੀ ਪਹਿਲਾਂ ਹੀ ਅਲਰਟ ਸੀ ਤੇ ਉਹ ਆਪਣੀ ਸੇਫ ਪੋਜੀਸ਼ਨ 'ਚ ਹੋ ਗਈ।
ਤੇ ਕਿਸ ਮਾਮਲੇ ਦੇ ਵਿੱਚ ਲੜੀਂਦਾ ਸੀਗਾ?
ਇਹਨੇ ਗੁਰਵਿੰਦਰ ਸਿੰਘ ਸਰਪੰਚ ਪਿੰਡ ਉਹਦੇ ਕੋਲੋਂ ਜਿਹੜਾ ਗੋਲੀਆਂ ਮਰਵਾਈਆਂ ਸੀ। ਇਹਨਾਂ ਜਿਹੜੀ ਪੁਰਾਣੀ ਆਪਣੀ ਦੁਸ਼ਮਣੀ ਸੀ, ਉਸ ਸੰਬੰਧ ਵਿੱਚ ਇਹਨੇ ਆਪਣੇ ਸਾਥੀਆਂ ਦੇ ਨਾਲ ਜਿਹੜਾ ਵਾਰ ਕਰਵਾਏ ਸੀ।